ਕਿੰਨਾ ਨਾਮ ਮੇਰਾ ਪਵਨ ਕੁਮਾਰ ਹੈ ਕੀ ਮਾਮਲਾ ਹੋਇਆ ਕੀ ਘਟਨਾ ਵਾਪਰੀ ਤੇ ਲੁਧਿਆਣੇ ਤੋਂ ਬਸ ਲੈ ਕੇ ਚੱਲੇ ਸੀਗੇ ਚਹਲਾ ਮੰਦਿਰ ਵਾਸਤੇ ਜੀ ਤੇ ਜਦ ਚਹਲਾ ਮੰਦਿਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਉਹ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ ਦੋ ਤਿੰਨ ਕ ਸਵਾਰੀਆਂ ਰਹਿ ਗਈਆਂ ਸੀ ਉਹ ਪਿੱਛੋਂ ਆਏ ਕਾਰ ਲੈ ਕੇ ਵੀ ਆ ਕੇ ਭੱਜ ਕੇ ਮੈਨੂੰ ਕਹਿੰਦੇ ਓਏ ਭੈਣ ਚੋਦਾ ਗੱਡੀ ਪਿੱਛੇ ਕਰ ਪਰੇ ਕਰ ਗੱਡੀ ਮੈਂ ਕਿਹਾ ਵੀਰੇ ਇੱਕ ਮਿੰਟ ਬਸ ਉਤਰ ਗਿਆ ਦੋ ਸਵਾਰੀਆਂ ਰਹਿ ਗਈਆਂ ਮੈਂ ਜਾਨੂੰ ਕਿਰਪਾਨਾ ਕੱਢ ਕੇ ਲਿਆ ਕੇ ਤੜ ਤੜ ਮਾਰਨੀ ਆ ਸ਼ੀਸ਼ੇ ਭੰਤੇ ਇਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਆ ਕੱਚ ਕੁਚ ਬਾਵਾ ਵੱਜਿਆ ਆ ਲਗਾਤ ਲੱਗੀ ਇੱਥੇ ਮੋਢੇ ਬੈਸਬਾਲ ਮਾਰਿਆ ਮੇਰੇ ਨਹੀਂ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਬਸ ਤੋਂ ਸਵਾਰੀਆਂ ਉਤਾਰਿਆ ਜਿਵੇਂ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਹੈ ਤੁਹਾਨੂੰ ਕੀ ਲੱਗਦਾ ਰਸਤਾ ਮਤਲਬ ਸਰਵਿਸ ਰੋਡ ਸੀਗਾ ਮੇਨ ਤਾਂ ਖੁੱਲ੍ਹੀ ਸੀਗਾ ਰੋਡ ਸਰਵਸ ਤੋਂ ਪਹਿਲਾਂ ਵੀ ਗੱਡੀਆਂ ਆਟੋ ਟੈਂਪੂ ਕਾਰਾਂ ਖੜੀਆਂ ਸੀ ਬੱਸਾਂ ਖੜੀਆਂ ਸੀਗੀਆਂ ਜੋ ਜਿਹੜੀ ਸਵਾਰੀ ਉਧਰੋਂ ਆ ਰਹੀ ਆ ਉਹ ਸਿਆਣਪ ਦੇ ਸਿਆਣੇ ਬਜ਼ੁਰਗ ਵੀ ਹੁੰਦੇ ਨੇ ਉਹ ਕੋਲੇ ਲਾਉਣਾ ਜੇ ਅੱਗੇ ਬਸ ਲੈ ਆਏ ਨੇ ਫਿਰ ਤੁਰ ਕੇ ਆਉਣਾ ਔਖਾ ਹੁੰਦਾ ਉਹਨਾਂ ਨੂੰ ਜਦੋਂ ਹਮਲਾ ਕੀਤਾ ਸਵਾਰੀਆਂ ਵਿੱਚ ਪਾਕਿਸਤਾਨ ਮੱਚ ਗਈ ਹੋਣੀ ਹਾਂਜੀ ਹਾਂਜੀ ਉਹ ਡਰ ਦੇ ਮਾਰੇ ਉਹ ਦੋ ਤਿੰਨ ਸੀਗੇ ਉਹ ਆਉਣ ਨੂੰ ਫਿਰ ਜੀ ਉਹ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਇੱਕ ਵਾਰ ਆ ਕੇ ਪਿੱਛੇ हट ਗਏ ਹਮਲਾਵਰਾ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ ਹਾਂਜੀ ਹਮਲਾਵਰਾ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਆ ਬੋਲਦੇ ਸੀਗੇ ਕੀ ਬੋਲਦੇ ਸੀ ਹਾਂਜੀ ਕਹਿੰਦੇ ਵੀ ਤੂੰ ਇਹਨੂੰ ਦਬਦਬਾ ਸਾਡ ਤੇ ਕਰਨਾ ਨਹੀਂ ਫਿਰ ਕੰਮ ਖਰਾਬ ਕਰਾਂਗੇ ਅਸੀਂ ਅਸੀਂ ਨਹੀਂ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦੋ ਦੋ ਤੋੜੀਆਂ ਕਿੰਨੀਆਂ ਬਸਾਂ ਆਈਆਂ ਤੋੜੀਆਂ ਉਹਦੇ 10 11 ਬਸਾਂ ਆਈਆਂ ਲਾਈ ਗੁਰੂ ਦੀ ਹਾਂਜੀ ਕੀ ਨਮਾ ਤੁਹਾਡਾ ਜੀ ਮੇਰਾ ਨਾਮ ਜਤਿੰਦਰ ਗੋਰਿਆਣਾ ਹੈ ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾ ਨੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਕੋਈ ਅਿਹੇ ਜੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੋਖੇ ਤਰੀਕੇ ਨਾਲ ਮੰਦਿਰ ਜਾ ਤੇ ਹਮਲਾ ਹੋਇਆ ਕਿੱਥੇ ਇਹ ਹਮਲਾ ਸਮਰਾਣਾ ਜਿਹੜਾ ਚਹਲਾ ਮੰਦਿਰ ਹੈ ਜੀ ਉਹਦੇ ਬਿਲਕੁਲ ਬਾਹਰ ਹੋਇਆ ਤੇ ਜਿਨ੍ਹਾਂ ਨੇ ਹਮਲਾ ਕੀਤਾ ਕਿੰਨੇ ਸਵਾਰ ਸੀ ਉਹ ਵਰਨਾਕਾਰ ਦੇ ਵਿੱਚ ਸਵਾਰ ਸੀਗੇ ਜੀ ਉਹ ਚਾਰ ਤੋਂ ਪੰਜ ਜਣੇ ਸੀਗੇ ਜੀ ਚਾਰ ਜਣੇ ਸੀਗੇ ਜੀ ਦੋ ਉਤਰੇ ਨੇ ਦੋ ਨਹੀਂ ਉਤਰੇ ਕਿਧਰ ਨੂੰ ਗਏ ਨੇ ਉਹ ਟੋਲ ਵਾਲੇ ਟੋਲ ਵਾਲੇ ਪਾਸੇ ਨੂੰ ਗਏ ਜੀ ਨਾ ਕੋ ਹਥਿਆਰ ਕੋਈ ਹਥਿਆਰ ਤੇਜ਼ਰ ਹਥਿਆਰ ਸੀਗੇ ਜੀ ਕੁਰਬਾਨਾ ਸੀਗੀਆਂ ਕੁਰਬਾਨਾਂ ਨਾਲ ਹੀ ਹਮਲਾ ਹੋਇਆ ਸਾਡੇ ਡਰਾਈਵਰ ਸਾਹਿਬ ਤੇ ਸੱਟ ਵੀ ਲੱਗੀ ਆ ਉਹ ਸਾਹਮਣੇ ਦਿਖ ਰਿਹਾ ਦੇਖੋ ਕਾਲਰ ਗੋਲਰ ਨੇ ਫਟਿਆ ਵਾਰੀਆਂ ਸੀਗੀਆਂ ਬਸ ਹਾਂਜੀ ਹਾਂਜੀ ਸੰਗਤ ਵਿੱਚ ਸੀਗੀ ਜੀ ਸੰਗਤ ਬਹੁਤ ਜ਼ਿਆਦਾ ਘਬराई ਹੋਈ ਸੀ ਕਿਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ ਦੂਜੀ ਪਾਸੇ ਵਿੱਚ ਪਹੁੰਚਾਇਆ ਉਹ ਤੇ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਂ ਅਜੇ ਧਮਕੀਆਂ ਦਿੱਤੀਆਂ ਨੇ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਦਿੱਤੀਆਂ ਇਹ ਜੇ ਬਸਾਂ ਮੈਂ ਕਹਿ ਰਿਹਾ ਜੀ ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ઋ ਇਹੀ ਡਿਮਾਂਡ ਕਰਦੇ ਆ ਵੀ ਇੱਥੇ ਜਿਹੜਾ ਸਨਾਤਨੀ ਆ ਉਹ ਖਤਰੇ ਦੇ ਵਿੱਚ ਆ ਔਰ ਪ੍ਰਸ਼ਾਸਨ ਨੂੰ ਅਸੀਂ ਗੋਹਾਰ ਲਗਾਣੇ ਆ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕੇ ਜਾਵੇ ਕੰਪਲੇਂਟ ਲਖੀ ਹੈ ਜੀ ਇੱਕ ਕੰਪਲੇਂਟ ਜਿਹੜੀ ਆ ਉਹ ਦੇ ਦਿੱਤੀ ਹੈ ਜੀ ਦਰਖਾਸਤ ਮੈਂ ਆਪਣੇ ਨੂੰ ਦੇ ਮੰਦਿਰ ਦੇ ਕੋਲ ਅਜੇ ਬੱਸ ਪਰ ਨਹੀਂ ਗਈ ਆ ਇਹਦਾ ਕੀ ਇਹ ਰਾਜੀ ਅ ਮਿਸਟਰ ਜਤਿੰਦਰ ਗੂੜ ਸੇ ਅਸੀਂ ਬਸ ਦੇ ਜਿਹੜੇ ਡਰਾਈਵਰ ਬੱਸ ਅਸੀਂ ਪੀਵੀਟੀ 2187 ਲੁਧਿਆਣਾ ਤੋਂ ਆਏ ਸੀ ਇਹ ਜਿਹੜੀ ਬੱਸ ਉੱਥੇ ਜਦੋਂ ਸਵਾਰੀਆਂ ਤਾਰਦੇ ਹੋਣੇ ਆ ਇੱਕ ਜਿਹੜੀ ਵਰਨਾਕਾਰ ਦੇ ਵਿੱਚ 5 5 ਲਿਖਣੇ ਦੇ ਨਾਮ ਨੂੰ ਵਿਅਕਤੀ ਜੀ ਨੂੰ ਉਹਨਾਂ ਨੇ ਇਹਨਾਂ ਨੇ ਜਿਹੜਾ ਅਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾੜੀ ਨੂੰ ਖੋਦ ਕੇ ਸਾਡੀ ਵਸਤੇ ਕੁਰਪਾਨਾ ਮਾਰੀ ਜਿਹਦੇ ਸੰਬੰਧੀ ਅਸੀਂ ਜਿਹੜੀ ਹੈ ਐਫ ਆਰ ਅੰਡਰ ਸੈਕਸ਼ਨ 285 126 324 4 ਤੇ 353 ਵੀ ਐਨ ਐਸ ਦੇ ਤਦ ਪਰਚਾ ਨਿਕਲਿਆ ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਵੀ ਦੱਸਣਾ ਚਾਹਣਾ ਵੀ ਇਹਦੇ ਵਿੱਚ ਜਿਹੜੇ ਉਈ ਇੱਥੇ ਇਹੀ ਜੀ ਗੱਲ ਨਹੀਂ ਸੀ ਵੀ ਧਾਰਮਿਕ ਵਾਲੀ ਨੂੰ ਗਿਹੜੇ ਬੰਦੇ ਤਿੰਨ राउंड ਆਪ ਕੀਤੇ ਆ ਉਹ ਵੀ ਇਹਨਾਂ ਕੇ ਵਾਸ਼ਪੁਰਾ ਤੇ ਸਮਰਾਲੇ ਦੇ ਤੇ ਇਹਨੂੰ ਜਨਰਲ ਮੈਨ ਨੂੰ ਐਕਚੁਅਲੀ ਉਹਨਾਂ ਦੀ ਜਿਹੜੀ ਪਿਛੋਕੜ ਵੀ ਸਾਨੂੰ ਸੈੱਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਤਰਾਮਾਂ ਦੇ ਦਾਜ ਜੀ ਪਰਚਾ ਦਰਜ ਕੀਤਾ ਹੈ ਤੇ ਇਸ ਤੋਂ ਵੈਰੀਟੀ ਕਰਨ ਨੂੰ ਕੋਈ ਹੋਰ ਵੀ ਜਿਹੜੀ ਹੈ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਬਾਰੇ ਵੀ ਥੋੜਾ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਦੇ ਹਾਂ ਪਰ ਪਤਮਾਦਾਰੀ ਗੰਦਵਾਸ ਸਰ ਕੋਲ ਜੱਡੀ ਦਾ ਡਰੈਸ ਬਾਰੇ ਪਤਾ ਲੱਗਿਆ ਜਾਂ ਬੰਦੇ ਅਸੀਂ ਮੁੰਡੇ ਜਿਹੜੇ ਤਿੰਨ ਆ ਤੇ ਗੱਡੀ ਵੀ ਅਸੀਂ ਰੌਂਡ ਅਪ ਕਰ ਲਈ। ਜਿੰਸ ਤੱਕ ਉਹਦੇ ਨੂੰ ਪਤਨੇ ਬੰਦੇ ਹੀ ਕਰਤ।